NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਹਾਂਜੀ, ਨਮਸਕਾਰ ਜੀ, ਮੈਂ ਸੋਨ ਥਾਪਰ ਲੈ ਪੰਜਾਬ ਨਿਊਜ਼ ਤੋਂ। ਜਿਵੇਂ ਕਿ ਤਲਵਾੜਾ ਬੀਬੀਐਮਬੀ ਵਿਖੇ ਜਿਹੜਾ ਸੋਲਰ ਪੈਨਲ ਦਾ ਉਦਘਾਟਨ ਕਰਨ ਆ ਰਹੇ ਨੇ ਚੇਅਰਮੈਨ ਸਾਹਿਬ। ਉਦਘਾਟਨ ਕੀਤਾ ਸੋਲਰ ਦਾ, ਉਹਦੇ ਬਾਰੇ ਜਾਣਕਾਰੀ ਦਿਓ ਸਰ।
जो बीबीएमबी में हम लोगों ने जितने भी हमारे रूफ्स हैं जो खाली पड़े हुए हैं और जहां लग सकते हैं सोलर, तो उसी क्रम में हम लोगों ने सारे प्रोजेक्ट्स में, इवन चंडीगढ़ में भी लगाए हैं।
ਜੀ ਜੀ ਸਰ। ਜੀ ਜੀ।
तो आज आ, मेरा भी दो महीने बाद आना हुआ है यहाँ पे।
ਜੀ ਸਰ।
तो ये लग तो हमारे गए थे, लास्ट मंथ लग गए थे, लेकिन आज इसका उद्घाटन कर दिया गया है इसी।
ਜੀ ਸਰ। ਜੀ।
तो यहाँ पे जो लगे हैं सोलर हमारा लगा है, ये दो सौ साठ दो सौ साठ किलोवाट है और इसकी कैपेसिटी यूटिलाइजेशन फैक्टर इक्कीस परसेंट रखा है हमने।
ਜੀ। ਜੀ।
और बीबीएमबी मालूम ही है ग्रीन एनर्जी उत्पन्न करता है, हाइड्रो से करता है।
जी।
तो अब हम लोग ज़्यादा यूटिलाइज़ करने के उसमें हैं, जैसे तलवाड़ा में हमारे पास खाली ज़मीन थी, वहाँ अट्ठारह मेगावाट प्लांट की ज़मीन जो है चिन्हित कर ली गई है।
जी। जी सर।
तो अट्ठारह मेगावाट वहाँ लगेगा। यहाँ जो हमारे छत पे खाली पड़े थे जिनमें हम लोग लगा सकते थे, तो उस पर लगा रहे हैं हम लोग, सोलर लगा रहे हैं।
जी सर। सर, इसके अलावा और क्या बीबीएमबी कॉलोनी के है?
अट्ठाईस सौ मेगावाट का एक हमारा पंप स्टोरेज प्रोजेक्ट है, उसका मेमोरेंडम ऑफ अंडरस्टैंडिंग बहुत जल्दी हमारा होने वाला है।
जी। जी सर।
तो जैसे ही वो प्रोजेक्ट स्टार्ट हो जाता है, तो पहले उसकी डीपीआर बनेगी, जैसे वो प्रोजेक्ट स्टार्ट हो जाता है तो तलवाड़ा कॉलोनी एक प्रकार से दोबारा से बस जाएगी अच्छे से, क्योंकि अभी तो छोटा ही प्रोजेक्ट है हमारा।
जी। जी। जी सर।
अट्ठाईस सौ मेगावाट का अगर पंप स्टोरेज हमारा स्टार्ट हो जाता है तो एमओयू का हम लोगों ने ड्राफ्ट कर लिया है, बोर्ड मेंबर्स को भेजा हुआ है, बोर्ड की मीटिंग आठ तारीख को, तो उस आठ तारीख की मीटिंग में फैसला हो जाता है तो आठ तारीख के बाद हम उसको अवार्ड कर देंगे, डी पी आर बनाने का जो भी उसका काम है।
जी।
तो उसके बाद एक पंप स्टोरेज बन जाएगा अट्ठाईस सौ मेगावाट का, तो ये पूरे नॉर्दर्न इंडिया के लिए, हमारे सारे पार्टनर स्टेट्स के लिए पीकिंग पावर देगा।
शुक्रिया सर।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਜਰਨੈਲ ਸਿੰਘ, ਭਾਰਤੀ ਵਾਲਮੀਕੀ ਧਰਮ ਸਮਾਜ ਦਾ ਵਾਈਸ ਪ੍ਰਧਾਨ ਪੰਜਾਬ। ਸਾਰਿਆਂ ਨੂੰ ਅੱਜ ਭਗਵਾਨ ਵਾਲਮੀਕੀ ਮਹਾਰਾਜ ਪ੍ਰਗਟ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਬੈਠੇ ਸਾਰੀਆਂ ਸੰਗਤਾਂ ਨੂੰ ਅੱਜ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਨ ਦੀਆਂ ਲੱਖ ਲੱਖ ਵਧਾਈ ਦਿੰਦੇ ਆ ਤੇ ਨਾਲ।
ਹੈਲੋ ਹੈਲੋ, ਉਹ ਵੀਰ ਲਵ ਤੇ ਕੁਸ਼ ਨੇ ਘੋੜਾ ਫੜ ਲਿਆ ਹੈ। ਕੁਝ ਮਿੰਟਾਂ ਬਾਅਦ ਮਹਾਵੀਰ ਜੀ ਘੋੜੇ ਨੂੰ ਛਡਾਉਣ ਲਈ ਆ ਰਹੇ ਨੇ। ਉਸ ਤੋਂ ਬਾਅਦ ਭਰਤ ਤੇ ਸ਼ਤਰੂਘਨ, ਉਸ ਤੋਂ ਬਾਅਦ ਰਾਮ ਜੀ, ਲਕਸ਼ਮਣ।
ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ ਔਰ ਤਲਵਾੜਾ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਇੱਕ ਬਹੁਤ ਵੱਡਾ ਇੱਕ ਪ੍ਰਤੀਕ ਹੈ ਸਾਡੇ ਲਈ, ਸਮਾਜ ਲਈ ਇੱਕ ਇੱਕ ਦਿਸ਼ਾ ਦਿੱਤੀ ਸੀ ਵਾਲਮੀਕੀ ਸਮਾਜ ਨੂੰ ਭਗਵਾਨ ਵਾਲਮੀਕੀ ਜੀ ਨੇ। ਉਹ ਇੱਕ ਪ੍ਰਗਟ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਔਰ ਮੈਂ ਉਸ ਵਿੱਚ ਸ਼ਾਮਲ ਜਿੰਨੇ ਸਾਡੇ ਪ੍ਰਧਾਨ ਜੀ ਹੈਗੇ ਨੇ, ਸਾਡੇ ਇੱਧਰ ਆਪਣੇ ਅਮਰਾਵ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਸਾਬਕਾ ਪ੍ਰਧਾਨ, ਅਸੀਂ ਸਾਰੇ ਰਲ ਕੇ ਇਹਦੇ ਵਿੱਚ ਸ਼ਾਮਲ ਹੋਏ ਹਾਂ ਔਰ ਇਸ ਸ਼ੋਭਾ ਯਾਤਰਾ ਵਿੱਚ।
ਵਾਲਮੀਕੀ ਅੱਜ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਦਿਨ ਮਨਾਇਆ ਜਾ ਰਿਹਾ, ਇਹ ਬੜੀ ਸ਼ਰਧਾ ਪੂਰਵਕ ਢੰਗ ਨਾਲ ਮਨਾਇਆ ਜਾ ਰਿਹਾ। ਇਹ ਜਿਹੜੇ ਦਿਨ ਹੈ ਕਿ ਗੁਰੂਆਂ ਦੇ ਜਿਹੜੇ ਦਿਨ ਮਨਾਉਂਦੇ ਆ, ਇਹ ਸਿੱਖਿਆਵਾਂ ਔਰ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੇ ਆ ਤੇ ਆਪਸੀ ਭਾਈਚਾਰੇ ਨੂੰ ਹੀ ਨੂੰ ਹੀ ਬਰਕਰਾਰ ਰੱਖਦੇ ਆ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਸ ਅਸਥਾਨ ਤੇ ਪੰਜਵੇਂ ਗੁਰਮਤਿ ਸਮਾਗਮ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਦਰ ਘਰ ਦੇ ਕੀਰਤਨੀਏ, ਜਿਨ੍ਹਾਂ ਬਹੁਤ ਲੰਬੇਰਾ ਸਮਾਂ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ ਕੀਤੀ, ਅੰਮ੍ਰਿਤ ਗੁਰਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾ ਰਹੇ ਸਨ। ਭਾਈ ਸਾਹਿਬ ਜੀ ਜਿਵੇਂ ਦੱਸ ਰਹੇ ਸਨ, ਇਹ ਸਮਾਗਮ ਸਰਦਾਰ ਸਤਨਾਮ ਸਿੰਘ ਜੀ ਪਾਬਲਾ, ਉਹਨਾਂ ਦੇ ਭਰਾਤਾ ਜੋ ਇੱਥੇ ਰਹਿੰਦੇ ਨੇ ਸਰਦਾਰ ਹਰਭਜਨ ਸਿੰਘ ਜੀ, ਔਰ ਸਮੁੱਚਾ ਨਗਰ ਹੀ ਸਾਡੇ ਇਸ ਵਾਰੇ ਸਨਮਾਨਯੋਗ ਭੈਣ ਜੀ ਬਲਬੀਰ ਕੌਰ ਭਾਈ ਸਾਹਿਬ ਜੀ ਦਾ ਭੁਜੰਗੀ ਸਿੰਘ ਬੇਟਾ ਮਨਪ੍ਰੀਤ ਸਿੰਘ ਇਸ ਗੁਰਮਤਿ ਦੀਵਾਨ ਦੀ ਔਰ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਗੁਰਪੁਰਬ ਦੀ ਹਾਜ਼ਰੀ ਭਰਨ ਆਏ ਨੇ। ਭਾਈ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾਇਆ ਹੈ। ਸਾਡੇ ਅਤੀ ਸਨਮਾਨਯੋਗ ਭਾਈ ਮੰਗਲ ਸਿੰਘ ਜੀ, ਸਮੂਹ ਪਰਿਵਾਰ ਉਹਨਾਂ ਦੇ ਭਰਾਤਾ, ਆਪ ਸਮੂਹ ਸੰਗਤ ਵਿੱਚ ਹਾਜ਼ਰ ਹੋ। ਸਾਧ ਸੰਗਤ ਜੀ, ਭਾਈ ਸਾਹਿਬ ਨੇ ਜੋ ਅੰਮ੍ਰਿਤ ਬਚਨ ਪੜ੍ਹ ਕੇ ਗਏ, ਸਿਰਫ ਥੋੜੇ ਜਿਹੇ ਅੱਖਰੀ ਅਰਥ, ਹਰਟ ਪੀ ਤੂੰ ਤੂੰ ਕਰੈ, ਬੋਲੇ ਭਲੀ ਬਾਣ, ਸਾਹਿਬ ਸਦਾ ਹਜ਼ੂਰ ਹੈ, ਕਿਆ ਉੱਚੀ ਕਰੈ ਪੁਕਾਰ। ਆਪ ਨੂੰ ਪਤਾ ਹੋਣਾ ਮੈਂ ਜੇ ਫਤਿਹ ਨਹੀਂ ਬੁਲਾਈ, ਆਪਣੇ ਪਿੰਡਾਂ 'ਚ ਪਹਿਲਾਂ ਹਲਟ ਚੱਲਦੇ ਹੁੰਦੇ ਸਨ। ਭਾਈ ਸਾਹਿਬ ਨੇ ਪੜ੍ਹਿਆ, ਮਾਤਰਾ ਪੂਰੀ ਕਰਨ ਵਾਸਤੇ ਬਿਲਕੁਲ ਇਸ ਤਰ੍ਹਾਂ ਹੋ ਸਕਦਾ ਹੈ, ਹਰਟ ਪੀ ਤੂੰ ਤੂੰ ਕਰ। ਉਹ ਜਦੋਂ ਹਰਟ ਚੱਲਦਾ ਸੀ ਤੇ ਉਹਦੇ ਵਿੱਚੋਂ ਇੱਕ ਆਵਾਜ਼ ਆਉਂਦੀ ਸੀ, ਕੁੱਤਾ ਜਿਹਨੂੰ ਕਹਿੰਦੇ ਟਿਕ ਟਿਕ ਦੀ ਆਵਾਜ਼। ਜੇ ਧਿਆਨ ਨਾਲ ਸੁਣੋ ਤੇ ਇੰਜ ਲੱਗਦਾ ਸੀ ਜਿਵੇਂ ਉਹ ਤੂੰ ਤੂੰ ਬੋਲਦਾ ਹੋਵੇ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਨੇ ਕਿ ਜੇਕਰ ਬੰਦਾ ਅੰਦਰੋਂ ਰੱਬ ਨੂੰ ਨਹੀਂ ਪੁਕਾਰਦਾ, ਸਿਰਫ ਮੂੰਹ ਤੋਂ ਤੂੰ ਤੂੰ ਕਹੀ ਜਾਂਦਾ ਹੈ ਤੇ ਅੰਦਰ ਮੈਂ ਨੂੰ ਲੈ ਕੇ ਬੈਠਾ ਹੈ, ਕਹਿਣ ਲੱਗੇ ਤੂੰ ਤੂੰ ਤਾਂ ਹਰਟ ਵੀ ਬੋਲਦਾ ਪਿਆ, ਉਹ ਕਿਹੜਾ ਬ੍ਰਹਮ ਗਿਆਨੀ ਹੋ ਗਿਆ। ਕਿਉਂਕਿ ਅਸੀਂ ਸੁਣਿਆ ਹੈ ਹਰਟ ਵੀ ਤੂੰ ਤੂੰ ਕਰੈ, ਉੱਚੀ ਕਰੈ ਪੁਕਾਰ, ਬੋਲੇ ਭਲੀ ਬਾਣ। ਬਾਣ ਦਾ ਅਰਥ ਮਿੱਠੇ ਬੋਲ ਬੋਲਦਾ ਪਿਆ ਹੈ, ਪਰ ਸਾਹਿਬ ਸਦਾ ਹਜ਼ੂਰ ਹੈ। ਤੂੰ ਇੰਨਾ ਉੱਚਾ ਬੋਲਣਾ ਪਿਆ, ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ, ਕਿਆ ਉੱਚੀ ਕਰੈ ਪੁਕਾਰ। ਕੀ ਲੋੜ ਹੈ ਉੱਚੀ ਬੋਲਣ ਦੀ, ਕਿਉਂਕਿ ਤੂੰ ਆਪਣੇ ਗਿਰਵਾਨ ਵਿੱਚ ਝਾਤੀ ਮਾਰ। ਉਦਾਹਰਨ ਲਈ ਹਰਟ ਥੋੜੀ ਜਿਹੀ ਮੈਂ, ਕਿਉਂਕਿ ਇਸ ਵੇਲੇ ਮੇਰੀ ਇੱਛਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਾਲਾ ਦਿਨ ਆ ਰਿਹਾ, ਤੇ ਮੇਰੀ ਇੱਛਾ ਮੈਂ ਕੁਝ ਹਜ਼ੂਰ ਦੇ ਬਚਨ ਆਪ ਨਾਲ ਸਾਂਝੇ ਕਰਕੇ ਜਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਸ਼ਾਇਦ ਆਪ ਨੂੰ ਪਤਾ ਹੀ ਹੋਣਾ ਇੱਥੇ ਮਹਾਰਾਜ ਜੀ ਦਾ ਸਥਾਨ ਹੈ ਤੁਹਾਡੇ ਨਵਾਂ ਸ਼ਹਿਰ ਗੁਰੂ ਤੇਗ ਬਹਾਦਰ ਸਾਹਿਬ ਦਾ, ਜੋ ਪੁਰਾਣੇ ਇਤਿਹਾਸਾਂ 'ਚ ਮਿਲਿਆ। ਮਹਾਰਾਜ ਆਏ ਇੱਥੇ ਨੀਵਾਂ ਸੀ ਜੀ, ਸ਼ਾਇਦ ਆਪ ਨੂੰ ਪਤਾ ਹੋਣਾ ਕਿ ਡਾਕਟਰ ਫੌਜਾ ਸਿੰਘ ਨੇ ਕਿਤਾਬ ਲਿਖੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਤਰਾਵਾਂ ਤੇ। ਇੱਥੋਂ ਦੀ ਸੰਗਤ ਨੇ ਕਿਹਾ ਮਹਾਰਾਜ ਇਹ ਨੀਵਾਂ ਸ਼ਹਿਰ ਹੈ। ਮਹਾਰਾਜ ਨੇ ਕਿਹਾ ਨੀਵਾਂ ਸ਼ਹਿਰ ਨਹੀਂ, ਇਹ ਨਵਾਂ ਸ਼ਹਿਰ। ਸ਼ਾਇਦ ਆਪ ਨੂੰ ਪਤਾ ਹੋਣਾ ਇੱਥੇ ਨਾ, ਇੱਥੋਂ ਦੇ ਵਸਨੀਕਾਂ ਨੂੰ ਪਤਾ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਇਹ ਬਚਨ ਕਰਕੇ ਗਏ। ਤੇ ਮੇਰੀ ਇੱਛਾ ਸੀ ਮੈਂ ਬੇਨਤੀ ਕਰਾਂ, ਪਰ ਇੱਥੇ ਥੋੜੀ ਜਿਹੀ ਬੇਨਤੀ। ਹੁਣ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਕਹੇ ਤੂੰ ਤੂੰ ਬੋਲ, ਮੈਂ ਨਹੀਂ ਬੋਲਣਾ।
ਤੇ ਜਿਹੜਾ ਤੂੰ ਤੂੰ ਬੋਲ ਰਿਹਾ, ਹਰਟ ਸਿਰਫ ਇੱਕ ਉਦਾਹਰਨ ਲਈ ਹੈ। ਹਰਟ ਜਿਹੜਾ ਉਹਦੀ ਆਵਾਜ਼ ਤੂੰ ਤੂੰ ਦੀ ਆਉਂਦੀ ਹੈ, ਪਰ ਉਹਦੇ ਅੰਦਰ ਰਸ ਤੇ ਨਹੀਂ ਨਾ, ਉਹ ਬ੍ਰਹਮ ਗਿਆਨੀ ਤੇ ਨਹੀਂ ਬਣ ਗਿਆ। ਇਹਦਾ ਮਤਲਬ ਇਹ ਵੀ ਗੁਰੂ ਅਮਰਦਾਸ ਕਹਿ ਰਹੇ ਨੇ ਕਿ ਸਿਰਫ ਜ਼ਬਾਨ ਤੋਂ ਰੱਬ ਨੂੰ ਤੂੰ ਤੂੰ ਕਹਿਣ ਨਾਲ ਕੁਝ ਨਹੀਂ ਬਣਨਾ, ਜਿੰਨੀ ਦੇਰ ਤੱਕ ਆਪਣੇ ਮਨ ਤੋਂ ਤੂੰ ਆਪਣਾ ਹੰਕਾਰ ਨਹੀਂ ਜਾਏ।
ਆਵਾਜ਼ ਘੱਟ ਆ ਰਹੀ ਹੈ, ਮਾੜੀ ਆਵਾਜ਼ ਵਧਾਓ। ਕਹਿ ਦਿੰਦੇ ਉਹਨੂੰ, ਪਤਾ ਨਹੀਂ ਗਿਆ ਹੈ, ਕਹਿ ਦਿੰਦੇ,
ਇਹਦਾ ਮਤਲਬ ਇਹ ਹੈ ਤੇ ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ। ਜਿਵੇਂ ਅਸੀਂ ਪਾਠ ਕਰਨੇ ਆ, ਬਾਬਾ ਜੀ ਨੇ ਬਾਣੀ ਚ ਕਿਹਾ ਜਿਹੜੀ ਆਖਰੀ ਪਰਮ ਅਵਸਥਾ ਗੁਰਮੁਖ ਵਿੱਚ ਉਹ ਤੂੰ ਹੈ।
ਕਹਿ ਦਿੰਦੇ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਪਰ ਇੱਥੇ ਕਹਿ ਰਹੇ ਹਰ ਇੱਕ ਕੀ ਤੂੰ ਤੂੰ ਕਰੇ। ਹੁਣ ਇੱਥੇ ਹੋਰ ਪ੍ਰਕਰਨ ਹੈ, ਜਿਹੜਾ ਉਹ ਪ੍ਰਕਰਨ ਹੈ ਉੱਥੇ ਮੈਂ ਖਤਮ ਹੋ ਚੁੱਕੀ। ਇੱਥੇ ਸਮਝਾਉਣ ਦਾ ਮਤਲਬ ਕਿ ਮੰਨ ਲਓ ਮੈਂ ਜ਼ਬਾਨ ਤੋਂ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਰਾਮ ਰਾਮ ਬੋਲ ਰਿਹਾ ਕੋਈ ਹਿੰਦੂ ਵੀ, ਕੋਈ ਅੱਲਾਹੂ ਅੱਲਾਹੂ ਪੁਕਾਰ ਰਿਹਾ, ਸਿਰਫ ਗਲੇ ਤੋਂ ਉੱਚੀ ਨਿਕਲੀ ਆਵਾਜ਼ ਨਾਲ ਰੱਬ ਨੇ ਖੁਸ਼ ਨਹੀਂ ਹੋਣਾ, ਜਿੰਨੀ ਦੇਰ ਤੱਕ ਆਪਣਾ ਆਪ ਤਿਆਗ ਕੇ ਆਪਣੇ ਮਨ ਤੋਂ ਪ੍ਰਮਾਤਮਾ ਨੂੰ ਪੁਕਾਰਦਾ ਨਹੀਂ। ਇਹਦਾ ਭਾਵ ਇਹ ਹੈ, ਹਾਲਾਂਕਿ ਦੇਖੋ ਬਾਣੀ 'ਚ ਬੜੇ ਗੂੜ੍ਹੇ ਵਿਸ਼ੇ ਨੇ ਐਸੇ, ਮੈਂ ਫਿਰ ਦੁਬਾਰਾ ਦੁਹਰਾਉਣ ਲੱਗਾ, ਮੈਂ ਫਤਿਹ ਬੁਲਾਵਾਂਗਾ। ਇੱਕ ਪਾਸੇ ਅਸੀਂ ਬਾਣੀ 'ਚ ਪਾਠ ਕਰਨੇ ਆ ਕਿ ਮੁੱਲਾ ਮਸਜਿਦ ਦੇ ਮੁਨਾਰੇ ਤੇ ਖਲੋਂਦਾ ਹੈ ਤੇ ਉੱਚੀ ਆਵਾਜ਼ ਦਿੰਦਾ ਅੱਲਾਹੂ ਅਕਬਰ, ਕਿਉਂਕਿ ਬਾਂਗ ਦੇ ਸ਼ਬਦ ਵੱਖਰੇ ਨੇ। ਉਸ ਵਿੱਚ ਇਹਦਾ ਮਤਲਬ ਉਹ ਵਾਰ-ਵਾਰ ਕਹਿੰਦਾ ਅੱਲਾਹੂ ਅਕਬਰ ਅੱਲਾਹੂ ਅਕਬਰ, ਉਹਦਾ ਮਤਲਬ ਇਹ ਅੱਲਾਹ ਹੀ ਸਭ ਤੋਂ ਵੱਡਾ ਹੈ, ਸਿਰਫ ਇਬਾਦਤ ਦੇ ਯੋਗ ਅੱਲਾਹ ਹੀ ਹੈ। ਤੇ ਕਬੀਰ ਸਾਹਿਬ ਸੁਣ ਕੇ ਕਹਿੰਦੇ ਨੇ, ਕਬੀਰ ਮੁੱਲਾ ਮੁਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ। ਬਹਿਰਾ ਦਰ ਤੇ ਬੋਲਾ, ਤੂੰ ਮਸਜਿਦ ਦੇ ਬਨੇਰੇ ਤੇ ਖਲੋ ਕੇ ਕਹਿ ਰਿਹਾ ਅੱਲਾਹੂ ਅਕਬਰ, ਸਾਰੇ ਪਿੰਡ 'ਚ ਆਵਾਜ਼ ਚਲੀ ਗਈ। ਜਿਹਨੂੰ ਆਵਾਜ਼ਾਂ ਮਾਰਨਾ ਪਿਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, NawanShahr, ਅਠਾਨਵੇਂ ਸੱਤ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।